ਕੋਈ ਸੰਬੰਧ ਨਹੀਂ ਹੁੰਦਾ। ਭਾਸ਼ਾ ਵਾਸਤੇ ਲਿਪੀ ਦਾ ਹੋਣਾ ਜ਼ਰੂਰੀ ਨਹੀਂ ਹੈਗਾ, ਹੋ ਵੀ ਸਕਦੀ ਆ, ਨਹੀਂ ਹੋ ਸਕਦੀ ਆ। ਦੁਨੀਆ ਵਿੱਚ ਬਹੁਤ ਭਾਸ਼ਾਵਾਂ ਨੇ ਜਿਨ੍ਹਾਂ ਦੀਆਂ ਲਿਪੀਆਂ ਨਹੀਂ ਹੈਗੀਆਂ, ਔਰ ਦੁਨੀਆ ਵਿੱਚ ਬਹੁਤ ਭਾਸ਼ਾਵਾਂ ਨੇ ਜਿਨ੍ਹਾਂ ਦੀਆਂ ਇੱਕ ਤੋਂ ਵੱਧ ਲਿਪੀਆਂ ਨੇ, ਜਾਂ ਇੱਕ ਲਿਪੀ ਕਈ ਭਾਸ਼ਾਵਾਂ ਵਾਸਤੇ ਵਰਤੀ ਜਾ ਸਕਦੀ ਹੈ, ਔਰ ਇਹਨਾਂ ਵਿੱਚ ਕੋਈ ਸਿੱਧਾ ਸੰਬੰਧ ਨਹੀਂ ਹੁੰਦਾ। ਲਿਪੀ ਦਾ ਸਿਸਟਮ ਆਪਣਾ ਹੈਗਾ, ਜਿਹੜਾ ਸ਼ਬਦ ਜੋੜਾਂ ਦਾ ਸਿਸਟਮ ਆਪਣਾ ਹੈਗਾ, ਭਾਸ਼ਾ ਦਾ ਸਿਸਟਮ ਆਪਣਾ ਹੈਗਾ। ਅੰਗਰੇਜ਼ੀ ਵਿੱਚ ਮੈਂ ਦਿੰਦਾ ਅਕਸਰ ਐਗਜ਼ਾਮਪਲ, ਕਫ ਸ਼ਬਦ ਹੈਗਾ, ਉਹ 'ਚ ਪੰਜ ਲੈਟਰ ਨੇ, ਵਰਣ ਨੇ, ਸੀ ਓ ਯੂ ਜੀ ਐਚ। ਉਚਾਰਨ ਕੀ ਹੈਗਾ? ਕਫ। ਨਾ ਉਹਦੇ ਵਿੱਚ ਕਾ ਆ, ਨਾ ਉਹਦੇ ਵਿੱਚ ਫਾ ਹੈਗਾ। ਇਹਦਾ ਤੁਸੀਂ ਸੁਧਾਰੀਕਰਨ ਕੀ ਕਰੋ, ਕਿੱਥੋਂ ਲੈ ਕੇ? ਪੰਜਾਬੀ ਵਿੱਚ ਵੀ ਇਹੀ ਆ, ਸਾਡੇ ਕੋਲ ਹੈਗਾ ਸਿਰ, ਠੀਕ ਨਹੀਂ? ਸੱਸੇ ਨੂੰ ਸਿਹਾਰੀ, ਫਿਰ ਰਾਰਾ, ਠੀਕ ਨਹੀਂ? ਸਿਰ, ਸਿਰ, ਸਿਹਾਰੀ ਪਾਉਣੀ ਪਹਿਲਾਂ ਆ, ਬੋਲਦੇ ਬਾਅਦ ਵਿੱਚ ਹੈ, ਠੀਕ ਹੈ ਨੀ? ਤੁਸੀਂ ਮਤਲਬ ਇਹ ਦੋ ਜਿਹੜੀਆਂ ਅਲੱਗ-ਅਲੱਗ ਹੈ ਨਾ ਹਕੀਕਤਾਂ ਨੇ, ਸਿਸਟਮ ਨੇ, ਉਹ ਇੱਕ ਦੂਜੇ ਦੇ ਥੋੜੇ ਬਹੁਤੇ ਆਧਾਰ ਤਾਂ ਹੋ ਸਕਦੇ ਹੈਗੇ, ਪਰ ਇੱਕ ਦੂਜੇ ਦੀ ਨਕਲ ਨਹੀਂ ਹੋ ਸਕਦੇ ਵੀ ਜੋ ਅਸੀਂ ਬੋਲ।